ਔਰ ਪ੍ਰੈਸ ਤੋਂ ਆਏ ਹੋਏ ਸਾਡੇ ਵੀਰ ਔਰ ਪਿਆਰੇ ਬੱਚਿਓ, ਗੁੱਡ ਮਾਰਨਿੰਗ। ਅੱਜ ਜਿਹੜਾ ਤੁਹਾਡੇ ਕੋਲ ਸਾਡਾ ਆਉਣ ਦਾ ਮਕਸਦ ਹੈ, ਕਿਉਂਕਿ ਇੱਕ ਜਿਹੜਾ ਕਾਨੂੰਨ ਨਵਾਂ ਚੱਲਿਆ ਹੈ, ਉਹਦੇ ਵਿੱਚ ਜਿਹੜੇ ਬੱਚੇ ਅਠਾਰਾਂ ਸਾਲ ਤੋਂ ਘੱਟ ਏਜ ਦੇ ਨੇ, ਉਹ ਅਸੀਂ ਤੁਹਾਨੂੰ ਉਹਨਾਂ ਨੂੰ ਪੱਚੀ ਹਜ਼ਾਰ। ਸਾਡਾ ਹਰੇਕ ਸਕੂਲ ਦੇ ਵਿੱਚ ਜਾ ਕੇ ਅਸੀਂ ਸੈਮੀਨਾਰ ਲਗਾ ਰਹੇ ਹਾਂ, ਸਕੂਲ ਪ੍ਰਬੰਧਕਾਂ ਦਾ ਨਾਲ ਵੀ। ਸਦਾ ਸਜ਼ਾ ਦਾ ਜਿਹੜਾ ਆਪਸ਼ਨ ਜਿਹੜੀ ਉਹ ਵਧਾਈ ਗਈ ਹੈ, ਕਿਉਂ ਜੇ ਜਿਹੜੇ ਹੋ ਰਹੇ ਐਕਸੀਡੈਂਟ ਆ, ਜਿਸ ਤਰ੍ਹਾਂ ਕਿ ਛੋਟੇ ਬੱਚੇ ਆ ਨੇ, ਐਸਐਸਐਫ ਇੱਕ ਰੋਡ ਸੇਫਟੀ ਵਾਸਤੇ ਸਾਡੀ ਸੜਕ ਸੁਰੱਖਿਆ ਫੋਰਸ ਬਣਾਈ ਹੈ, ਤੇ ਉਹ ਕੀ ਜਿਹੜਾ ਐਕਸੀਡੈਂਟ ਹੋ ਜਾਂਦਾ ਹੈ, ਉਸ ਦੌਰਾਨ ਜੇ ਉਹ ਜ਼ਖਮੀ ਹਾਦਸੇ ਵਿੱਚ ਜ਼ਖਮੀ ਹੋਏ ਇਨਸਾਨ ਨੂੰ ਕੋਈ ਹਸਪੀਟਲ ਲੈ ਜਾਂਦਾ, ਉਹਦੀ ਜਾਨ ਬਚ ਜਾਏ। ਪਿਛਲੇ ਆਹ ਚੌਂ ਪੰਜਾਂ ਮਹੀਨਿਆਂ ਦੇ ਵਿੱਚ ਸਾਡੀ ਜਿਹੜੀ ਡੈਥ।